ਜੀ ਮੈਂ ਸਾਰਿਆਂ ਦਾ ਧੰਨਵਾਦੀ ਆ ਕਿ ਤੁਸ ਤੁਹਾਨੂੰ ਬੁਲਾਇਆ ਔਰ ਤੁਸੀਂ ਆ ਗਏ ਆ ਸ਼ਾਰਟ ਨੋਟਿਸ ਤੇ ਆ ਗਏ ਤੇ ਮੈਂ ਤੁਹਾਡੇ ਥਰੂ ਤੁਹਾਡੇ ਸਾਰੇ ਜਿਹੜੇ ਦਰਸ਼ਕ ਹੈ ਜਾਂ ਉਹਨਾਂ ਨੂੰ ਪਿਆਰ ਭਰਿਆ ਸਸਰੀਕਾਲ ਕਹਿਣਾ ਪਿੱਛੇ ਮੇਰੇ ਕੋਲ ਰੈਸਟੋਰੈਂਟ ਐਂਡ ਹੋਟਲ ਐਸੋਸੀਏਸ਼ਨ ਜਿਹੜੀ ਲੁਧਿਆਣੇ ਦੀ ਹੈ ਉਹ ਮੇਰੇ ਕੋਲ ਆਏ ਸੀ ਉਹਨਾਂ ਦੀ ਇੱਕ ਡਿਮਾਂਡ ਸੀ ਕਿ ਸਾਡੇ ਜਿਹੜੇ ਰੈਸਟੋਰੈਂਟ ਹੈ ਉਹਨਾਂ ਨੂੰ ਆਫੀਸ਼ੀਅਲ ਪਰਮਿਸ਼ਨ ਦਿੱਤੀ ਜਾਵੇ ਰਾਤੀ ਲੇਟ ਖੋਲਣ ਦੀ ਤੇ ਮੈਂ ਇਹਨਾਂ ਨੂੰ ਪੁੱਛਿਆ ਸੀ ਕਿੰਨੇ ਵਜੇ ਤੱਕ ਤੇ ਇਹਨਾਂ ਨੇ 2 ਵਜੇ ਤੱਕ ਕਿਹਾ ਸੀ ਮੈਂ ਅੱਜ ਤੁਹਾਨੂੰ ਬੜੇ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਅੱਜ ਆਫੀਸ਼ੀਅਲ ਆਰਡਰ ਹੋ ਗਿਆ ਹੁਣ ਰਾਤੀ 2 ਵਜੇ ਤੱਕ ਸਾਰੇ ਰੈਸਟੋਰੈਂਟ ਸਾਰੀਆਂ ਈਟਰੀਜ਼ ਲੁਧਿਆਣਾ ਸ਼ਹਿਰ ਚ ਖੁੱਲ ਸਕਦੀ ਉਹਦਾ ਜਿਹੜਾ ਬੈਨੀਫਿਟ ਹੈ ਦੇਖੋ ਉਹ ਇਹ ਆ ਕਿ ਜੇ ਕਿਸੇ ਨੇ ਪਾਰਟੀ ਪਲਾਨ ਕਰਨੀ ਕਿਸੇ ਨੇ 20 ਬੰਦੇ ਬੁਲਾਣੇ 10 ਬੰਦੇ ਉਹਨੂੰ ਪਹਿਲਾਂ ਪਤਾ ਚੱਲ ਜਾਓ ਕਿ ਇਹ ਨੀਵੀ 12 ਵਜੇ ਤੱਕ ਮੈਂ ਡਾਊਟਫੁਲ ਰਹੂੰਗਾ ਕਿ ਰੈਸਟੋਰੈਂਟ ਖੁੱਲਿਆ ਰਹੂ ਨਹੀਂ ਖੁੱਲਿਆ ਰਹੂ ਜਲਦਬਾਜ਼ੀ ਹੋਊ ਦੂਜਾ ਦੇਖੋ ਲਾ ਐਂਡ ਆਰਡਰ ਵੀ ਠੀਕ ਰਹੂਗਾ ਲਾ ਐਂਡ ਆਰਡਰ ਐਸਲੀ ਠੀਕ ਰਹੂਗਾ ਲੋਕੀ ਸੜਕਾਂ ਤੇ ਘੁੰਮਦੇ ਰਹਿੰਦੇ ਸੀ ਗੱਡੀਆਂ 'ਚ ਬੈਠ ਕੇ ਪਿਛਲੇ ਪਾਸੋਂ ਖਾਣਾ ਮੰਗਾਣਾ ਕੁਝ ਕਰਨਾ ਹੁਣ ਜਿਹੜਾ ਹੈਗਾ ਕਿ ਨਾਮ 2 ਵਜੇ ਤੱਕ ਆਫੀਸ਼ੀਅਲੀ ਖੁੱਲਿਆ ਤੁਹਾਡੇ ਕੋਲੋਂ ਕੋਈ ਆ ਕੇ ਇਹ ਸਾਡੇ ਭਰਾ ਜਿੰਨਾ ਦੇ ਰੈਸਟੋਰੈਂਟ ਹੈ ਉਹਨਾਂ ਨੂੰ ਆ ਕੇ ਕੋਈ ਵੀ ਤੰਗ ਨਹੀਂ ਕਰ ਸਕਦਾ ਕੋਈ ਇਹ ਨਹੀਂ ਕਰ ਸਕਦਾ ਕਿ ਮੇਰੀ ਇਹ ਬਗਾਰ ਹੈ ਜੀ ਇਹ ਕਰੋ ਤਾਂ ਮੈਂ ਖੁੱਲਣ ਦਊਗਾ ਚਾਹੇ OPCR ਹੈ ਚਾਹੇ ਕੋਈ ਹੋਰ ਡਿਪਾਰਟਮੈਂਟ ਹੈ ਕਮਿਸ਼ਨਰ ਸਾਹਿਬ ਨੇ ਕਮਿਸ਼ਨਰ ਪੁਲਿਸ ਨੇ ਆਰਡਰ ਪਾਸ ਕਰਤਾ ਡਿਟੇਲਡ ਆਰਡਰ ਤੁਹਾਨੂੰ ਭੇਜ ਦਿੱਤਾ ਜਾਊਗਾ ਪਰ ਉਹ ਉਹਦੇ ਵਿੱਚ ਇਹ ਹੈ ਕਿ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਿਆ ਗਿਆ ਇੱਕ ਤਾਂ ਜਿਹੜਾ ਮੇਨ ਹੈ ਕਿ ਜਿਹੜੇ ਡਰਿੰਕ ਸਰਵ ਕਰਦੇ ਆ ਕੋਈ ਅਲਕਸਾਈਜ਼ ਲਿਸੈਂਸ ਹੁੰਦਾ 2 ਵਜੇ ਤੱਕ ਉਹ ਵੀ ਖੁੱਲੇ ਰਹਿਣਗੇ ਪਰ ਜੇ ਉਹਨਾਂ ਨੇ ਘੰਟਾ ਹੋਰ ਖੋਲਣਾ 3 ਵਜੇ ਤੱਕ ਤੇ ਉਹ ਐਕਸਟਰਾ ਫੀਸ ਹੈਗੀ ਆ ਉਹ ਦੇ ਦੇਣ ਪਰ ਉਹਦੀ ਵੀ ਪਰਮਿਸ਼ਨ ਤੁਹਾਨੂੰ ਜ਼ਿਲ੍ਹਾ ਤੋਂ ਮਿਲ ਗਈ ਹੈ ਜਿਹੜੀ ਉਹ ਅਲਕਸਾਈਜ਼ ਦੇ ਹਿਸਾਬ ਨਾਲ ਹੈ ਮਤਲਬ ਸਾਨੂੰ ਕੋਈ ਪ੍ਰੋਬਲਮ ਮਤਲਬ ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਉਹਦੇ ਰਿਲੇਟਿਡ ਦੂਸਰੇ ਨਾਲ ਕੀ ਰੈਗੂਲਰਾਈਜੇਸ਼ਨ ਵੀ ਵਨ ਟਾਈਮ ਸੈਟਲਮੈਂਟ ਪਾਲਿਸੀ ਲਈ ਵੀ ਕਹਿ ਰਹੇ ਸੀ ਉਹਦੇ ਵੀ ਪੁੱਛਿਆ ਕਿ ਉਹ ਚੱਲ ਰਿਹਾ ਜੀ ਉਹ ਮੈਂ ਆਲਰੇਡੀ ਇਹਨਾਂ ਦਾ ਕੇਸ ਟੇਕ ਅਪ ਕੀਤਾ ਹੋਇਆ ਪਰ ਹਲੇ ਹੋਇਆ ਨਹੀਂ ਪਰ ਇੱਕ ਪਿੱਛੇ ਨਾ ਇਹਨਾਂ ਦੀ ਇੱਕ ਪਾਲਿਸੀ ਆ ਗਈ ਹੈ ਇੰਪਰੂਵਮੈਂਟ ٹرسٹ ਦੇ ਜਿਹੜੇ ਹੋਲਡਰ ਹੈ ਜੇ ਉਹਨਾਂ ਵਿੱਚ ਕੋਈ ਆਂਦਾ ਉਹ ਕਵਰ ਹੋ ਜਾਣਗੇ ਬੜੀ ਜੇ ਇਹਨਾਂ ਦੀ ਹੋਰ ਹੈਗਾ ਇਹ ਕਹਿੰਦੇ ਜੀ ਬੜਾ ਪੁਰਾਣੇ ਸਾਡੇ ਰੈਸਟੋਰੈਂਟ ਬਨੇ ਹੋਏ ਆ ਬਿਲਡਿੰਗਾਂ ਬਨੀਆਂ ਹੋਤੀ ਰੈਗੂਲਰਾਈਜੇਸ਼ਨ ਉਹਦੇ ਵੀ ਅਸੀਂ ਸਟੱਡੀ ਕਰ ਰਹੇ ਆ ਵੀ ਕੀ ਬੈਸਟ ਪਾਲਿਸੀ ਬਣ ਸਕਦੀ ਆ ਉਹ ਵੀ ਅਸੀਂ ਇਹਨਾਂ ਨੂੰ ਕੋਸ਼ਿਸ਼ ਕਰਾਂਗੇ ਜਲਦੀ ਖੁਸ਼ਖਬਰੀ ਦੇ ਦੇ ਜੀ ਸਰ 23 ਤੇ ਲਿਬਰਨਸ ਦਾ ਵੀ ਟਾਈਮ ਇੰਕਰੀਸ ਹੁੰਦਾ ਹੈ ਹਾਂ ਜੀ ਬਿਲਕੁਲ ਵੈਬਸਾਈਟ ਤੇ ਹੈ 23 ਇੰਸ਼ਰਾਂ ਦੇ ਕਿਹਕੇ ਦਾ ਨਹੀਂ ਨਹੀਂ ਇਹ ਸਿਰਫ ਜਿਹੜੀਆਂ ਇਟਰੀਜ਼ ਆ ਮੈਂ ਉਹਦੇ ਬਾਰੇ ਆ ਦੇਖੋ ਲਿਕਰ ਵੈਂਡ ਆਉਂਦੇ ਆ ਐਕਸਾਈਜ਼ ਡਿਪਾਰਟਮੈਂਟ ਦੇ ਅੰਦਰ ਇਹ ਸਿਰਫ ਜਿਹੜੇ ਰੈਸਟੋਰੈਂਟ ਆ ਕੋਈ ਕਾਬੇ ਹੈ ਕੋਈ ਹੋਰ ਰੀਟਰੀਜ਼ ਹੈ ਇਹ ਉਹਦਾ ਆਪਾ। ਉਹ ਕਿ ਸਰ ਜਿਹੜਾ ਨਾਈਟ ਜਿਹੜੇ ઓਪਰੇਟ ਰਹੇ ਤੇ ਉਸ ਕੋਲ ਕੋਈ ਸਿਕਿਉਰਿਟੀ ਦਾ ਵੀ ਉਥੇ ਬਾਹਰ ਰੀਮਿੰਟਸ ਰਹਿੰਗੇ। ਨਹੀਂ ਜੀ ਸਿਕਿਉਰਿਟੀ ਦੇਖੋ ਹਰ ਰੈਸਟੋਰੈਂਟ ਨੇ ਆਪਣੀ ਸਿਕਿਉਰਿਟੀ ਕਰਨੀ ਹੈ। ਬਾਕੀ ਪੁਲਿਸ ਦਾ ਤਾਂ ਕੰਮ ਹੈ ਹੀ ਆ ਲਾਅ ਐਂਡ ਆਰਡਰ ਮੇਨਟੇਨ ਕਰਨ ਦਾ। ਅਸੀਂ ਪੀਸੀਆਰ ਆ ਵੀ ਚੱਲਣਗੇ। ਬਟ ਮੈਨੂੰ ਲੱਗਦਾ ਲਾਅ ਐਂਡ ਆਰਡਰ ਦੀ ਪ੍ਰੋਬਲਮਾਂ ਘਟਣਗੀਆਂ। ਕਿ ਅੱਗੇ ਦੇਖੋ ਚੋਰੀ ਖਾਣਾ ਪੀਣਾ ਬਾਹਰ ਗੱਡੀਆਂ 'ਚ ਘੁੰਮਣਾ ਫਿਰਨਾ ਜੇ ਰੈਸਟੋਰੈਂਟ ਹੋਣਗੇ ਤਾਂ ਰੈਸਟੋਰੈਂਟ ਦੇ ਅੰਦਰ ਬੈਠਣਗੇ ਹੁਣ ਰੈਸਟੋਰੈਂਟ ਦੇ ਅੰਦਰ ਸਾਡੀਆਂ ਭੈਣਾ ਦੀ ਸਕਿਉਰਿਟੀ ਦਾ ਧਿਆਨ ਰੱਖਣਾ ਇਹ ਰੈਸਟੋਰੈਂਟ ਵਾਲਿਆਂ ਦਾ ਕੰਮ ਹੈ ਉੱਥੇ ਊਮਨ ਸਟਾਫ ਰੱਖਣਾ ਇਹਨਾਂ ਦਾ ਕੰਮ ਹੈ ਤੇ ਮਤਲਬ ਕਿ ਕੋਈ ਅਨਰੂਲੀ ਨਾ ਹੋਵੇ ਇੰਟਰਨਲ ਇਹਨਾਂ ਦਾ ਕੰਮ ਹੈ ਐਕਸਟਰਨਲ ਤਾਂ ਦੇਖੋ ਪੁਲਿਸ ਫੋਰਸ ਦਾ ਕੰਮ ਹੈ ਉਹ ਆਪਣੀ ਡਿਊਟੀ ਨਿਭਾਉਣਾ ਜਿਹੜਾ ਆਪ ਨੂੰ ਜਿਹੜਾ ਰੈਸਟੋਰੈਂਟ ਸਟਾਫ ਕੋਲੋਂ ਨਾ ਸਿਕਿਉਰਟੀ ਦਾ ਅਰੇਂਜਮੈਂਟ ਕਰਨਾ ਪਈਗਾ لازਮੀ ਆ ਮੈਂ ਤਾਂ ਕਹੀ ਜਾਂਦਾ ਸ਼ਹਿਰ ਦੀ ਸਿਕਿਉਰਿਟੀ ਦਾ ਕਰਨਾ ਸਾਡਾ ਕੰਮ ਹੈ ਬਾਕੀ ਦੇਖੋ ਜਿਹੜਾ ਅੰਦਰਲਾ ਸਟਾਫ ਹੈ ਜਾਂ ਉਹਦੀ ਕੀ ਨਾਮ ਅੰਦਰ ਨੂੰ ਅਨਰੂਲੀ ਨਾ ਹੋਵੇ ਇਹ ਤੁਹਾਡਾ ਕੰਮ ਹੈ ਬਾਕੀ ਜੇ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਹੋਏਗੀ ਇਹ ਆਰਡਰ ਮਤਲਬ ਕਿ ਲੈਟ ਅਸ ਸੇ ਇੱਕ ਜਗ੍ਹਾ ਕੋਈ ਆਰਡਰ ਦੀ ਲਾਅ ਐਂਡ ਆਰਡਰ ਦੀ ਪ੍ਰੋਬਲਮ ਹੁੰਦੀ ਹੈ ਮਤਲਬ ਕਿ ਸਟ੍ਰਿਕਟ ਐਕਸ਼ਨ ਵੀ ਲਿੱਤਾ ਜਾ ਸਕਦਾ ਪਰ ਫਿਲਹਾਲ ਸਾਰੇ ਸਾਡੇ ਭਰਾਵਾਂ ਨੂੰ ਇਹ ਰੀਲੀਫ ਮਿਲ ਗਿਆ ਜੋ ਤੁਸੀਂ ਮੰਗਿਆ ਸੀ ਇਹ ਕੱਲੇ ਲੁਗਾਨੇ ਦਾ ਹੁਕਮ ਹੈ ਜੀ ਮੁਹਾਲੀ ਆਲਰੇਡੀ ਚੱਲ ਰਿਹਾ ਇਹ ਹਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜਾਂ ਕਮਿਸ਼ਨਰ ਦਾ ਆਰਡਰ ਹੁੰਦਾ ਇਹ ਮੁਹਾਲੀ ਆਲਰੇਡੀ ਚੱਲ ਰਿਹਾ ਔਰ ਇਹ ਲੁਧਿਆਣੇ ਚੋਂ ਹੋਣ ਹੋਇਆ ਚੰਡੀਗੜ੍ਹ ਵੀ ਚੱਲਦੇ ਆ ਬਸ ਚੰਡੀਗੜ੍ਹ ਚਲੋ ਪੰਜਾਬ ਚ ਨਹੀਂ ਆਂਦਾ ਯੂਟੀ ਹੈ ਚੰਡੀਗੜ੍ਹ ਤਾਂ ਮੇਰੇ ਖਿਆਲ ਤਿੰਨ ਵਜੇ ਤੱਕ ਆਇਆ ਆ ਟਿਕਟ ਹਾਂ ਲੱਗੂ ਹੋਏਗਾ ਖੰਨਾ ਜਗਰਾਓ ਸਾਲਾ ਮਦਕੀ ਦੀ ਡਿਪਟੀ ਕਮਿਸ਼ਨਰ ਕਹਿ ਰਿਹਾ ਮੈਂ ਹਾਂਜੀ ਹਾਂਜੀ ਰੈਵਨਿਊ ਡਿਸਟ੍ਰਿਕਟ ਲੁਧਿਆਣੇ ਦਾ ਆਰਡਰ ਪੁਲਿਸ ਕਮਿਸ਼ਨਰ ਦਾ ਆਰਡਰ ਆਈ ਐਮ ਸੌਰੀ ਇਹ ਇਹ ਕਮਿਸ਼ਨਰ ਰੇਟੇ ਚ ਹੋਏਗਾ ਪਰ ਬਾਕੀ ਵੀ ਮੈਂ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਕਰੂੰਗਾ ਦੇਖਦਾ ਕਿੱਥੇ ਕਿੱਥੇ ਹੋ ਸਕਦਾ ਕਰ ਸਰ ਇਸੇ ਤੋਂ ਬੜਾ ਇੱਕ ਸਵਾਲ ਹੋ ਰਿਹਾ ਜੇ ਹਲਵਾਰਾ ਕੋਡ ਦੀ ਹਲਵਾਰਾ 에어ਪੋਰਟ ਅਸਟਰਾਜੀ ਮੈਂ ਪਹਿਲਾਂ ਵੀ ਕਹਿ ਚੁੱਕਾ 100% ਤਿਆਰ ਹੈ ਹਲਵਾਰਾ 에어ਪੋਰਟ 에어ਪੋਰਟ ਅਥਾਰਟੀ ਆਫ ਇੰਡੀਆ ਦੀ ਟੀਮ 27 ਤਰੀਕ ਨੂੰ ਆਈ ਸੀ ਉਹ ਇਨਸਪੈਕਸ਼ਨ ਕਰ ਗਏ 27 ਮਾਰਚ ਨੂੰ ਉਹ ਕੁਝ ਸਾਨੂੰ ਦੱਸ ਗਏ ਵੀ ਇਹ ਚੀਜ਼ਾਂ ਕਿਉਂਕਿ ਹੁਣ ਕੀ ਪ੍ਰੋਸੈਸ ਹੈ 에어ਪੋਰਟ ਅਥਾਰਟੀ ਨੇ ਹੈਂਡਓਵਰ ਲੈਣਾ ਪੀਡਬਲਯੂਡੀ ਤੋਂ ਉਹ ਉਦੋਂ ਲੈਣਗੇ ਜਦੋਂ ਉਹਨਾਂ ਦੀ ਤਸੱਲੀ ਹੋ ਜਾਊਗੀ ਵੀ ਸਾਰੇ ਨਾਰਮਸ ਪੂਰੇ ਆ ਸਭ ਕੁਝ ਪੂਰਾ ਉਦੇ ਵਿੱਚੋਂ ਮੇਨ ਇੱਕ ਚੀਜ਼ ਇਹ ਸੀ ਕਿ ਅਸੀਂ ਬਾਪ ਡਾਇਰ ਲਗਾਈ ਸੀ ਕਿਉਂਕਿ ਜਿਹੜੀ ਪਹਿਲਾਂ ਡਿਜ਼ਾਈਨ पीडब्ल्यूडी ਨੇ ਅਪਰੂਵ ਕਰਾਇਆ ਸੀ ਬਾਪ ਡਾਇਰ ਨਾਲ ਕੀਤਾ ਸੀ ਉਹ ਕਹਿੰਦੇ 인ਦੀ ਮੀਨ ਵਾਈਜ਼ ਸਾਡੀਆਂ ਗਾਈਡਲਾਈਨਸ ਚੇਂਜ ਹੋ ਗਈਆਂ ਉਹਨੂੰ ਚਾਰ ਦੁਬਾਰੀ ਕਰਨਾ ਪੈਂਦਾ ਆਲਰੇਡੀ ਕੰਮ ਚੱਲ ਰਿਹਾ ਹਰ ਰੋਜ਼ ਅਸੀਂ ਮਤਲਬ ਕਿ ਸਾਡਾ ਗਰੁੱਪ ਬਣਿਆ ਹੋਇਆ ਹੈ ਡਿਪਟੀ ਕਮਿਸ਼ਨਰ ਸਾਰੇ ਆਫੀਸਰਸ ਨਾਲ ਉਹਦੇ ਤੇ ਡਿਸਕਸ਼ਨ ਹੋ ਰਹੀ ਹੈ ਹੋਪਫੁਲੀ ਜਲਦੀ ਹੋਜੂ ਦੁਬਾਰਾ ਉਹ ਇਨਸਪੈਕਸ਼ਨ ਕਰਨ ਆਣਗੇ ਹੈਂਡਓਵਰ ਲੱਗ ਕਸਟਰ ਪਲੇਟਫਾਰਮ ਲੱਗ ਜੰਨੀ ਹੈ ਕਦ ਤੱਕ ਜੰਨੀ ਹੈ ਫਲਾਈਟ ਸ਼ੁਰੂ ਦੇਖੋ ਜਦੋਂ ਇਹ ਹੈਂਡਓਵਰ ਹੋ ਗਿਆ 에ਰਪੋਰਟ ਅਥਾਰਟੀ ਦਾ ਉਸ ਤੋਂ ਮਹੀਨਾ ਡੇਢ ਲੱਗੇਗਾ ਕਿਉਂਕਿ ਫਿਰ ਇਰ ਇੰਡੀਆ ਆਲਰੇਡੀ ਸਾਨੂੰ ਹਾਮੀ ਭਰ ਚੁੱਕਾ ਹੈ ਕਿ ਅਸੀਂ ਫਲਾਈਟ ਕਰਾਂਗੇ ਉਹ ਆਪਣਾ ਆਫਿਸ ਖੋਲਣਗੇ ਸਾਰੀ ਤਿਆਰੀ ਕਰਨਗੇ ਫਲਾਈਟਾਂ ਚਾਲੂ ਹੋਜੂ ਕਿਉਂਕਿ ਦੇਖੋ ਇਹ ਤਾਂ ਹੈ ਨਹੀਂ ਕਿ ਨਵਾਂ ਜਹਾਜ਼ ਆਣਾ ਉਹਨਾਂ ਨੇ ਫਿਰ ਸਕੈਡਿਊਲ ਕਰਨਾ ਹੁੰਦਾ ਵੀ ਚਲੋ ਹੁਣ ਇਸ ਤਰੀਕ ਤੋਂ ਆਪਣੇ ਜਿਹੜੀ ਐਗਜ਼ਿਸਟਿੰਗ ਫਲਾਈਟ ਦਾ ਸ케ਡਿਊਲ ਕਿੱਦਾਂ ਚੇਂਜ ਕਰੀਏ ਤੇ ਆਪਾਂ ਚਾਲੂ ਕਰ ਦਿੰਦੇ ਹਾਂ ਜੂਨ ਲਈ ਤਾਂ 90 ਦਾ ਕੰਪਨੀ ਟੈਕਸੀ ਵੈਸੇ ਜੋਨ ਤਾਂ ਪੱਕਾ ਹੋ ਜਾਣਾ ਚਾਹੀਦਾ ਅਸੀਂ ਕੋਸ਼ਿਸ਼ ਤਾਂ ਪਹਿਲਾਂ ਦੀ ਕਰਦੇ ਹਾਂ ਸਰ ਜਿਹੜਾ 에어ਪੋਰਟ ਦੇ ਅੰਦਰ ਸ਼ਾਮ ਚੱਲ ਸੀ ਟੈਕਸੀ ਮੇਜਣਾ ਜਾਂ ਰੇਵਰੇਜ ਉਹ ਉਹ ਆਲਮੋਸਟ ਖਤਮ ਹੈ ਜਿਹੜਾ ਇੰਡੀਅਨ 에어ਫੋਰਸ ਕੰਮ ਕਰ ਰਿਹਾ ਸੀ ਉਹ ਖਤਮ ਹੈ ਹੁਣ 에어ਪੋਰਟ ਦਾ ਵੀ ਕੰਮ ਖਤਮ ਕੰਮ ਸਾਰੇ ਖਤਮ ਹੋ ਗਏ ਪਰ ਜੋ ਏਅਰਪੋਰਟ ਅਥਾਰਟੀ ਆਫ ਇੰਡੀਆ ਦੀਆਂ ਜੋ ਛੋਟੀਆਂ ਮੋਟੀਆਂ ਆਬਜ਼ਰਵੇਸ਼ਨ ਸੀ ਕਿਉਂਕਿ ਇਹ ਪਹਿਲੀ ਵਾਰੀ ਆਏ ਸੀ ਇਨਸਪੈਕਸ਼ਨ ਤੇ 27 ਤਰੀਕ ਨੂੰ ਤੇ ਛੋਟੀਆਂ ਮੋਟੀਆਂ ਆਬਜ਼ਰਵੇਸ਼ਨ ਸੀ ਵੈਸੇ ਤਾਂ ਦੇਖੋ ਇਹ ਲਗਨੀਆਂ ਨਹੀਂ ਚਾਹੀਦੀਆਂ ਸੀ ਕਿਉਂਕਿ ਏਅਰਪੋਰਟ ਅਥਾਰਟੀ ਆਫ ਇੰਡੀਆ ਦਾ ਜਿਹੜਾ ਲੋਕਲ ਮੈਨੇਜਰ ਹੈ ਜਾਂ ਕੁਝ ਹੈ ਉਹਨਾਂ ਦੀ ਸੁਪਰਵੀਜ਼ਨ ਚ ਹੋ ਰਿਹਾ ਸੀ ਬਟ ਉਹਨਾਂ ਦਾ ਆਪਸ ਵਿੱਚ ਕੋਈ ਕਮਿਊਨੀਕੇਸ਼ਨ ਸੀ ਲੋਕਲ ਵਾਲਿਆਂ ਨੂੰ ਪਤਾ ਨਹੀਂ ਸੀ ਪਰ ਉਹਨੋ ਜਿਹੜੀ ਸੈਂਟਰ ਤੋਂ ਟੀਮ ਆਈ ਹੈ ਉਹ ਕੁਝ ਅਬਜ਼ਰਵੇਸ਼ਨਸ ਦੇ ਗੀਆਂ ਉਸੇ ਠੀਕ ਕਰਦੇ। ਇਹ ਤਾਂ ਮੌੜ ਕਿਤੇ ਬੰਨ੍ਹ ਲ ਜਾਏਗੀ। ਹਾਂਜੀ। ਇੰਟਰਨੈਸ਼ਨਲ ਅਸਰਾ ਜੀ ਜਿਹੜੇ ਦੋ ਪਲੇਨ Air India ਨੇ ਸਾਨੂੰ ਪ੍ਰੋਮਿਸ ਕੀਤੇ ਇੱਕ ਸਵੇਰ ਦਾ ਇੱਕ ਦੁਪਹਿਰ ਤੋਂ ਬਾਅਦ ਦਾ ਜਿਹੜਾ ਸਵੇਰ ਵਾਲਾ ਇਹ ਸਾਰੀਆਂ ਯੂਰਪ ਦੀਆਂ ਫਲਾਈਟਾਂ ਨਾਲ ਕਨੈਕਸ਼ਨ ਕਨੈਕਟਿੰਗ ਹੋਏਗੀ। ਜਿਹੜਾ ਦੁਪਹਿਰ ਤੋਂ ਬਾਅਦ ਵਾਲਾ ਹੋਏਗਾ ਉਹ ਸਾਰਾ ਅਮਰੀਕਾ ਯੂਰਪ ਉਹਨਾਂ ਨਾਲ ਕਨੈਕਟਿੰਗ ਹੋਏਗੀ ਮਤਲਬ ਕਿ ਨਾਟ ਯੂਰਪ ਅਮਰੀਕਾ ਆਸਟ੍ਰੇਲੀਆ ਜਿਹੜੀਆਂ ਲੌਂਗ ਉਹ ਹਾਲ ਫਲਾਈਟਸ ਆ ਉਹਨਾਂ ਦੀ ਆ ਉਹ ਸ਼ਾਮ ਵੱਲੇ ਚਲਦੀਆਂ ਤੇ ਸਵੇਰ ਅੱਲਾ ਸਾਰਾ ਸਵੇਰ ਅੱਲਾ ਸਾਰਾ ਯੂਰਪ ਦਾ ਹੋਏਗਾ ਤੋਂ ਮਤਲਬ ਇਹ ਹੈ ਕਿ ਸਮਾਨਤਾ ਜਦੋਂ ਤੁਸੀਂ ਇੱਥੇ ਚੈੱਕ ਇਨ ਕਰੋਗੇ ਡੈਸਟੀਨੇਸ਼ਨ ਤੇ ਮਿਲੇਗਾ ਚਾਹੇ ਉਹ ਲੰਡਨ ਹੈ ਫਰਾਂਸ ਹੈ ਜਿੱਥੇ ਜਿੱਥੇ 에어 ਇੰਡੀਆ ਦੀ ਫਲਾਈਟ ਜਾਂਦੀ ਜਾਂ ਉਹਨਾਂ ਦਾ ਕੋਡ ਸ਼ੇਅਰ ਹੈ ਕਿਸੇ ਨਾਲ ਪਰ ਇਮੀਗ੍ਰੇਸ਼ਨ ਦਿੱਲੀ ਹਲੇ ਕਰਾਣੀ ਪਏਗੀ ਹੁਣ ਇਹੋ ਲੀ ਟ੍ਰੈਫਿਕ ਵਧੇਗਾ ਇਮੀਗ੍ਰੇਸ਼ਨ ਤੇ ਕਸਟਮ ਵੀ ਇੱਥੇ ਹੋ ਜਾਈਂਗਾ ਅਮਾਜ਼ੋਨ ਦੇ ਕਾਹਦਾ ਵੀ ਇੱਕ ਤਰ੍ਹਾਂ ਸਵਾਲ ਇਹ ਕਰਦੇ ਹਾਂ ਤੁਸੀਂ ਮੈਂ ਪੈਪਰਸ ਨੂੰ ਕਿੰਨਾ ਦੇਖ ਲਏ ਜਿਹੜੇ ਆਰਡਰ ਪਾਉਣ ਵਾਸਤੇ ਮੈਂ ਕੋਈ ਸ਼ਬਦਾਂ ਦਾ ਧੰਨਵਾਦ ਨਹੀਂ ਕਰ ਸਕਦਾ ਪੰਜਾਬੀ ਕਿਵੇਂ ਵੀ ਛੱਟ ਮੰਗਣੀ ਪੱਟ ਗਿਆ ਵੀ ਸਾਨੂੰ ਉਹਦੇ ਕੁਝ ਦੇ ਨਹੀਂ ਹੋਏ ਆ ਵੀ ਅਸੀਂ ਇਹ ਡਿਮਾਂਡ ਰੱਖੀ ਦੀ ਤੇ ਸਰ ਨੇ ਜਿੰਨੀ ਜਲਦੀ ਕੀਤਾ ਮੈਂ ਇਹਨਾਂ ਦਾ ਜਿੱਤੇ ਸ਼ੁਕਰਗੁਜ਼ਾਰ ਹਾਂ ਔਰ ਉੱਤੇ ਇਹਨਾਂ ਨੂੰ ਭਰੋਸਾ ਦਵਾਣਾ ਵੀ ਅਸੀਂ ਇਹਨਾਂ ਦੇ ਨਾਲ ਚਟਾਨ ਮੰਗ ਖੜੇ ਸਰ ਇਸ ਤਰ੍ਹਾਂ ਵੀ ਆਬਿਅਸਲੀ ਆਜ ਸਾਰੇ ਸੋਲਵ ਹੋ ਜੂਗਾ ਸਾਰਾ ਨਹੀਂ ਐਧਾ ਹੀ ਸਰ ਨੇ ਜਿੱਦਾਂ ਦੱਸਿਆ ਵੀ ਅਕਲੀ ਜਦੋਂ ਬੰਦੇ ਬੈਠ ਕੇ ਅੰਦਰ ਬੈਠਣਗੇ ਖਾਣ ਕੇ ਪੀਣ ਕੇ ਤੇ ਅਗਰ ਰੋੜ ਤੇ ਹੁਲੜਬਾਜੀ ਨਹੀਂ ਹੋਏਗੀ ਤੇ ਕੋਈ ਵੀ ਜਿਹੜੇ ਲਾਅ ਦੀ ਪ੍ਰੋਬਲਮ ਆਉਂਦੀ ਥੀ ਉਹ ਨਹੀਂ ਆਏਗੀ ਹਰ ਬੰਦਾ ਅੱਜ ਦੀ ਡੇਟ 'ਚ ਅਫੋਰਡ ਕਰਦਾ ਵੀ ਅੱਛੀ ਜਗ੍ਹਾ ਤੇ ਬੈਠ ਕੇ ਉਹ ਖਾਣਾ ਪੀਣਾ ਚਾਹਦਾ ਵੈ ਜਿਹੜੇ ਯੰਗ ਮੁੰਡੇ ਐ ਉਹ ਬਾਹਰ ਘੁੰਮਦੇ ਦੀ ਪਰ ਉਹਨਾਂ ਨੂੰ ਵੀ ਉਹਨਾਂ ਜਗ੍ਹਾ ਮਿਲ ਜਾਏਗੀ ਤੇ ਨੈਚੁਰਲੀ ਗੱਲ ਐ ਕਿ ਸਭ ਕੁਝ ਇੰਪਰੂਵ ਹੋਏਗਾ ਔਰ ਸਾਡੇ ਹੋਟਲ ਤੇ ਰੈਸਟੋਰੈਂਟ ਜਿਹੜੀ ਜਿਹੜੀ ਡਿਮਾਂਡ ਧੀ ਕਿ 12 ਵਜੇ ਤੋਂ ਬਾਅਦ ਸਾਨੂੰ ਕਾਦੀ ਪੁਲਿਸ ਆ ਕੇ ਤੰਗ ਕਰਦੀ ਐ ਕੋਲ ਹੋਪਫੁਲੀ ਹੁਣ ਉਹ ਬਰਾਬਰ ਨਾ ਬਣ ਗਿਆ ਜਾਂ ਉਹਨਾਂ ਨੇ ਸੰਪਰਵੀਸ਼ਨ ਦਿੱਤੀ ਹੈ ਤੇ ਸਾਡੇ ਕਿਸੇ ਵੀ ਮੈਂਬਰ ਨੂੰ ਇਹ ਪ੍ਰੋਬਲਮ ਨਹੀਂ ਆਏਗੀ ਸਰ ਰੈਸਟੋਰੈਂਟ ਇਸ ਹੈ 4 ਕਿਹੜੇ ਕਿਹੜੇ ਇਸ਼ੂਸ ਨੇ ਜਿਹੜੇ ਤੁਸੀਂ ਅੱਗੇ ਰੱਖੇ ਨੇ ਰੈਸਟੋਰੈਂਟ ਦੇ ਜਿਹੜੇ ਮੇਨ ਇਸ਼ੂ ਅੱਗੇ ਦੋ ਇਸ਼ੂ ਦੀਓ ਪਰ ਨੇ ਹਲ ਆਲਰੇਡੀ ਕਰਵਾ ਚੁੱਕਿਆ ਹੁਣ ਸਾਡੇ ਥੋੜਾ ਹੋਟਲ ਦਾ ਜਿਹੜਾ ਹੈ ਨਾ ਮੈਂ ਵਨ ਟਾਈਮ ਸਨਡਰਮੈਂਟ ਪਉਦੀ ਹੈ ਮੈਨੂੰ ਹੋਪ ਹੈ ਵੀ ਇਲੈਕਸ਼ਨ ਤੋਂ ਪਹਿਲਾਂ ਹੋ ਗਈ ਸਾਡਾ ਇਹ ਹਲ ਕਰਵਾਉਣਾ ਵੀ ਇੰਨੀ ਦੇਰ ਤੋਂ ਕੋਸ਼ਿਸ਼ ਕਰ ਰਹੇ ਸੀ ਕਿ ਇਹ ਟਾਈਮ ਥੋੜਾ ਵਧਾ ਜਾਵੇ ਅੱਜ ਸਰ ਜੀ ਉਹਦੇ ਜਿੰਨੇ ਤੁਸੀਂ ਮਿਲ ਕੇ ਨੂੰ ਦੱਸ ਮੇਰੇ ਕਹੇ ਮੈਕਸਿਮਮ 10 ਦਿਨ ਹੋਏ ਉਹਨਾਂਗੇ ਵੀ ਮੈਨੂੰ ਡਿਮਾਂਡ ਆਈ ਸੀ ਤੇ ਉਸੇ ਸਬੰਧ ਵਿੱਚ ਅਸੀਂ ਇਹਨਾਂ ਨੂੰ ਬੁਲਾਇਆ ਤੇ 10 ਦਿਨਾਂ ਦੇ ਵਿੱਚ ਹਲੇ ਮੈਨੂੰ ਆਪ ਜਦੋਂ ਪਹਿਲਾ ਫੋਨ ਆਇਆ ਮੈਨੂੰ ਦੱਸਿਆ ਹੀ ਨਹੀਂ ਗਿਆ ਦੀ ਵੀ ਕੀ ਹੋ ਰਿਹਾ ਵੈ ਵੀ ਕੀ ਹੋਇਆ ਵੈ ਤੁਹਾਨੂੰ ਕੀ ਦੇ ਰਹੇ ਆ ਉਹਨਾਂ ਨੇ ਕਿਹਾ ਪ੍ਰੈਸ ਕੌਨਫਰੈਂਸ ਆ ਜਾਓ ਬਾਤ ਇੱਥੇ ਅੱਗੇ ਬੋਲਦਾ ਵੀ ਇੰਨੀ ਜਿੰਦੀ ਕੋਈ ਕੰਮ ਨਹੀਂ ਹੁੰਦੇ ਮੈਨੂੰ ਇੱਕ ਵਾਰੀ ਖੁਦ ਵੀ ਵਿਸ਼ਵਾਸ ਨਹੀਂ ਦੀ ਪਰ ਸਰ ਨੇ ਦੱਸਿਆ ਕਿ ਬਈ ਕਮਾਲ ਹੈ ਇਹਨਾਂ ਦਾ ਬਹੁਤ ਬਹੁਤ ਤੁਹਾਨੂੰ ਮੰਗ ਲੱਗਦੀ ਜੀ ਤੁਹਾਡੀ ਪਿੱਛੇ ਹੋਏ ਹੋਰ ਤਾਂ ਕਈ ਸਾਲਾਂ ਦੀ ਸਾਡੀ ਲੜਕਦੀ ਆ ਰਹੀ ਸੀ ਜੀ ਦੇਦੀ ਕਾਫੀ ਵਾਰੀ ਮਿਲੇ ਆ ਪਰ ਤੁਸੀਂ ਦੇਖਿਆ ਹੋਣਾ ਵੀ ਹਰ ਸਾਲ ਹੀ ਅਸੀਂ ਜਾਂਦੇ ਸੀ ਮਿਲਦੇ ਸੀ ਉਹ ਵਿੱਚੇ ਰਹਿ ਜਾਂਦੀ ਸੀਗੀ ਪਰ ਜੋ ਸਰ ਨੇ ਕੀਤਾ ਮੈਂ ਉਹਨਾਂ ਦਾ ਵਰਡ ਚ ਬਿਆਨ ਨਹੀਂ ਕਰ ਸਕਦਾ ਠੀਕ ਹੈ ਥੈਂਕ ਯੂ